Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਦਿਲਚਸਪ ਤਾਂ ਹੈ ਹੀ, ਇੱਕ ਨਵੀਂ ਜਾਣਕਾਰੀ ਹੈ ਇਹ ਬਿਲਕੁਲ। ਗੱਲ ਕਰਾਂਗੇ ਰਾਜੀਵ ਗਾਂਧੀ ਜਦੋਂ ਪ੍ਰਧਾਨ ਮੰਤਰੀ ਸੀਗਾ, ਪ੍ਰਧਾਨ ਮੰਤਰੀ ਦੇ ਦਫ਼ਤਰ ਮਾ ਜਾਸੂਸੀ ਹੋਣ ਲੱਗ ਪਈ ਤੇ ਇੱਕ ਬਹੁਤ ਵੱਡਾ ਨੈਟਵਰਕ ਖੜਾ ਹੋ ਗਿਆ ਜਾਸੂਸੀ ਦਾ। ਔਰ ਫਿਰ ਇਹ ਜਾਸੂਸੀ ਦਾ ਭਾਂਡਾ ਕਿਵੇਂ ਫੁੱਟਿਆ, ਕਿਹਨੇ ਫੋੜਿਆ ਔਰ ਇਹਦੇ ਮਾ ਕੌਣ-ਕੌਣ ਸ਼ਾਮਲ ਤੇ, ਸਾਰੀ ਗੱਲਬਾਤ ਸੁਣਨ ਵਾਲੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਿਓ, ਬੜੀ ਇੰਟਰਸਟਿੰਗ ਸਟੋਰੀ ਹੈ ਇਹ ਤੇ ਸੱਚੀ ਵੀ ਹੈ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਹਾਲੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਸੰਨ ਉੱਨੀ ਸੌ ਪਚਾਸੀ ਦਾ ਜਰਮਨੀ ਜਨਵਰੀ ਮਹੀਨਾ ਇਹ ਭਾਰਤੀ ਰਾਜਨੀਤੀ ਦੇ ਖਾਤਰ ਕਾਫੀ ਉਥਲ-ਪੁਥਲ ਵਾਲਾ ਮਹੀਨਾ ਸੀਗਾ। ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ ਇਹਨੇ ਅਸਤੀਫਾ ਦੇ ਦਿੱਤਾ ਸੀ ਉਦੋਂ, ਔਰ ਭਾਰਤ ਦੇ ਕਹਿਣ ਉੱਤੇ ਫਰਾਂਸ ਨੇ ਦਿੱਲੀ ਤੋਂ ਆਪਣਾ ਰਾਜਦੂਤ ਵਾਪਸ ਸੱਦ ਲਿਆ। ਚੈਕੋਸਲੋਵਾਕੀਆ ਅਤੇ ਚੜ੍ਹਦੀ ਜਰਮਨੀ ਦੇ ਦਿੱਲੀ ਦੂਤਾਵਾਸ ਦੇ ਅਧਿਕਾਰੀਆਂ ਨੂੰ ਕੱਢ ਦਿੱਤਾ ਗਿਆ। ਇਸ ਸਾਰੇ ਘਟਨਾਕ੍ਰਮ ਦੇ ਪਿੱਛੇ ਇੱਕ ਜਾਸੂਸੀ ਕਾਂਡ ਸੀਗਾ ਜਿਹਦੇ ਤਾਰ ਭਾਰਤ ਦੇ ਪ੍ਰਧਾਨ ਮੰਤਰੀ ਦੇ ਦਫ਼ਤਰ ਨਾਲ ਜੁੜੇ ਹੋਏ ਸਨ ਔਰ ਭਾਰਤੀ ਮੀਡੀਆ ਵਿੱਚ ਇਹਨੂੰ mole in the P M O scandal ਕਿਹਾ ਜਾਂਦਾ ਸੀ। ਉਹ ਇਹਦੇ ਵਿੱਚ ਸ਼ਾਮਲ ਸੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦਾ ਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ ਦਾ ਨਿੱਜੀ ਸੈਕਟਰੀ ਐਂਟੀ ਖੈਰ, ਪੀ ਏ ਮਲਹੋਤਰਾ ਤੇ ਇੱਥੋਂ ਤੱਕ ਕਿ ਉਹਨਾਂ ਦਾ ਚਪੜਾਸੀ ਵੀ ਸ਼ਾਮਲ ਸੀ। ਸੋਲਾਂ ਸਤਾਰਾਂ ਜਨਵਰੀ ਦੀ ਰਾਤ ਨੂੰ ਇੰਟੈਲੀਜੈਂਸ ਬਿਊਰੋ ਦੇ ਕਾਊਂਟਰ ਇੰਟੈਲੀਜੈਂਸ ਵਿਭਾਗ ਨੇ ਸਭ ਤੋਂ ਪਹਿਲਾਂ ਐਂਟੀ ਖੈਰ ਨੂੰ ਗ੍ਰਿਫਤਾਰ ਕਰਿਆ। ਸੰਨ ਉੱਨੀ ਸੌ ਪਚਾਸੀ ਮਾ ਕੋਇੰਬਟੂਰ 'ਚ ਜਨਮਿਆ ਕੁਮਾਰ ਨਾਰਾਇਣ ਸੰਨ ਉੱਨੀ ਸੌ ਉਣੰਜਾ 'ਚ ਦਿੱਲੀ ਆਇਆ ਸੀ ਔਰ ਵਿਦੇਸ਼ ਮੰਤਰਾਲਿਆ ਵਿੱਚ ਇੱਕ ਸਟੈਨੋਗ੍ਰਾਫਰ ਦੇ ਰੂਪ 'ਚ ਉਹਨੇ ਆਪਣਾ ਪੇਸ਼ੇਵਰ ਜੀਵਨ ਸ਼ੁਰੂ ਕੀਤਾ ਸੀ। ਬਾਅਦ ਮਾ ਇਹਨੇ ਅਸਤੀਫਾ ਦੇ ਕੇ ਇੰਜੀਨੀਅਰਿੰਗ ਉਪਕਰਨ ਬਣਾਉਣ ਵਾਲੀ ਇੱਕ ਕੰਪਨੀ ਐਸ ਐਸ ਐਲ ਮਾਣਕਲਾਲ ਇਹਦੇ ਮਾ ਕੰਮ ਕਰਨਾ ਸ਼ੁਰੂ ਕਰਤਾ। ਤਾਂ ਇੱਕ ਕਿਤਾਬ ਹੈ A Singular Spy the Untold Story of Kumar Narayan, ਇਹਦਾ ਲੇਖਕ ਹੈ ਕੱਲੋਲ ਭੱਟਾਚਾਰਜੀ। ਉਹ ਕਹਿੰਦਾ ਲਾਇਸੈਂਸ ਪਰਮਿਟ ਰਾਜ ਵਿੱਚ ਸਰਕਾਰ 'ਚ ਪਹਿਰਾਵੇ 'ਚ ਰਹਿਣ ਵਾਲਾ ਸਟੈਨੋਗ੍ਰਾਫਰ ਦੀ ਵੱਖ-ਵੱਖ ਮੰਤਰਾਲਿਆਂ 'ਚ ਗੁਪਤ ਸੂਚਨਾਵਾਂ ਤੱਕ ਚੰਗੀ ਪਹੁੰਚ ਹੁੰਦੀ ਸੀ। ਉਹ ਕਹਿੰਦਾ ਨਰਾਇਣ ਨੂੰ ਪਤਾ ਤਾਂ ਕਿ ਸਟੈਨੋਗ੍ਰਾਫਰ ਮਹਿਜ਼ ਟਾਈਪ ਕਰਨ ਵਾਲਾ ਹੀ ਨਹੀਂ ਹੈ, ਉਹਦੇ ਕੋਲ ਜੋ ਸੂਚਨਾਵਾਂ ਹੁੰਦੀਆਂ, ਜਾਣਕਾਰੀ ਹੁੰਦੀ ਹੈ, ਉਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਬਸ਼ਰਤੇ ਕਿ ਉਹ ਇਸ ਜਾਣਕਾਰੀ ਦਾ ਸੌਦਾ ਕਰਨ ਲਈ ਤਿਆਰ ਹੋਣ। ਸੰਨ ਉੱਨੀ ਸੌ ਉਣਾਹਠ ਮਾ ਸਰਕਾਰੀ ਨੌਕਰੀ ਛੱਡਣ ਤੋਂ ਬਾਅਦ ਕੁਮਾਰ ਨੇ ਸਰਕਾਰ ਦੇ ਛੋਟੇ ਅਹੁਦਿਆਂ ਉੱਤੇ ਕੰਮ ਕਰਨ ਵਾਲੇ ਲੋਕਾਂ ਦਾ ਇੱਕ ਗੁਪਤ ਨੈਟਵਰਕ ਬਣਾ ਲਿਆ। ਇਹੀ ਨਹੀਂ, ਇਹਨੇ ਛੇ ਯੂਰਪੀ ਦੇਸ਼ਾਂ ਫਰਾਂਸ, ਜਰਮਨੀ, ਲਹਿੰਦਾ ਜਰਮਨੀ, ਚੜ੍ਹਦਾ ਜਰਮਨੀ ਤੇ ਲਹਿੰਦਾ ਜਰਮਨੀ ਯਾਨੀ ਕਿ ਈਸਟ ਤੇ ਵੈਸਟ ਜਰਮਨੀ, ਚੈਕੋਸਲੋਵਾਕੀਆ, ਰੂਸ, ਪੋਲੈਂਡ, ਇਹਦੇ ਜਿਹੜੇ ਦੂਤਾਵਾਸ ਹੈ, ਮਤਲਬ ਜਿਹੜੀਆਂ ਉਹ ਹੈ ਅੰਬੈਸੀਆਂ, ਇਹਨਾਂ ਦੇ ਨਾਲ ਰਾਬਤਾ ਵੀ ਕਾਇਮ ਕਰ ਲਿਆ ਤੇ ਉਹਨਾਂ ਤੱਕ ਗੁਪਤ ਜਿਹੜੇ ਦਸਤਾਵੇਜ਼ ਸੀਗੇ ਇਹ ਪਹੁੰਚਾਉਣ ਲੱਗਿਆ। ਹੁਣ ਟਾਈਮਜ਼ ਆਫ ਇੰਡੀਆ ਦੇ ਅਠਾਈ ਜਨਵਰੀ ਉੱਨੀ ਸੌ ਪਚਾਸੀ ਦੇ ਅਖਬਾਰ ਨੇ ਇੱਥੋਂ ਤੱਕ ਖਬਰ ਛਾਪੀ ਕਿ ਕੁਮਾਰ ਨਰਾਇਣ ਨੂੰ ਵਿਦੇਸ਼ ਵਿੱਚ ਗੁਪਤ ਜਾਣਕਾਰੀਆਂ ਇਕੱਠੀਆਂ ਕਰਨ ਦੀ ਸਿਖਲਾਈ ਤੱਕ ਦਿੱਤੀ ਗਈ ਸੀ। ਸੰਨ ਉੱਨੀ ਸੌ ਪਚਾਸੀ ਮਾ ਭਾਰਤ ਮਾ ਲਗਭਗ ਦੋ ਹਜ਼ਾਰ ਲੋਕ ਵੱਖ-ਵੱਖ ਕਾਰਪੋਰੇਟ ਕੰਪਨੀਆਂ ਦੇ ਲਈ ਸੰਪਰਕ ਹੈ ਜਿਹੜੇ ਇਹ ਅਧਿਕਾਰੀ ਦੇ ਤੌਰ ਤੇ ਕੰਮ ਕਰ ਰਹੇ ਸੀ, ਜਿਨ੍ਹਾਂ ਦੇ ਵਿੱਚ ਕੁਮਾਰ ਨਰਾਇਣ ਵੀ ਸ਼ਾਮਲ ਸੀ। ਔਰ ਦੋਸਤੋ, ਕੁਮਾਰ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੇ ਦਫ਼ਤਰਾਂ ਸਮੇਤ ਹਰ ਅਹਿਮ ਵਿਭਾਗ ਦੇ ਵਿੱਚ, ਮਤਲਬ ਮਹਿਕਮੇ 'ਚ ਦੋਸਤ ਸੀਗੇ। ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਇਹਨੇ ਕਈ ਜਾਇਦਾਦਾਂ ਖਰੀਦੀਆਂ ਸੀ ਤੇ ਉਹ ਇੱਕ ਅਮੀਰ ਇਨਸਾਨ ਬਣ ਚੁੱਕਿਆ ਸੀ ਔਰ ਇਹਦੇ ਆਪਣੇ ਸੂਤਰਾਂ ਨਾਲ ਬਹੁਤ ਆਤਮਿਕ ਸੰਪਰਕ ਸੀ ਔਰ ਆਪਣੇ ਸਭ ਤੋਂ ਨਜ਼ਦੀਕੀ ਲੋਕਾਂ ਨੂੰ ਉਹ ਬੜੇ ਮਹਿੰਗੇ ਮਹਿੰਗੇ ਗਿਫਟ ਦਿੰਦਾ ਹੁੰਦਾ ਸੀ। ਹੁਣ ਮਾਮਲੇ ਦੀ ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਦਫ਼ਤਰ 'ਚ ਤੈਨਾਤ ਪੀ ਗੋਪਾਲਨ ਇਹਨਾਂ ਨੂੰ ਪਿਤਾ ਵਾਂਗ ਮੰਨਦਾ ਸੀ। ਪਾਸਪੋਰਟ ਦਫ਼ਤਰ ਵਿੱਚ ਜਮ੍ਹਾਂ ਕਰਵਾਏ ਦਸਤਾਵੇਜ਼ਾਂ 'ਚ ਉਹਨੇ ਲਿਖਿਆ ਸੀ ਕਿ ਜੇ ਉਹਦੀ ਮੌਤ ਹੋ ਜਾਵੇ ਤਾਂ ਇਹਦੀ ਸੂਚਨਾ ਕੁਮਾਰ ਨਰਾਇਣ ਨੂੰ ਦਿੱਤੀ ਜਾਵੇ। ਹੁਣ ਇਹ ਗੱਲ ਲੀਕ ਕਿੱਥੋਂ ਹੁੰਦੀ ਹੈ? ਜਿਹੜੀਆਂ ਲੀਕ ਜਾਣਕਾਰੀਆਂ ਹੋਈਆਂ ਤੇ ਉਹਦੀ ਜਾਣਕਾਰੀ ਕਿਵੇਂ ਲੀਕ ਹੋਈ? ਪ੍ਰਧਾਨ ਮੰਤਰੀ ਦਫ਼ਤਰ ਤੋਂ ਜਿਹੜੀਆਂ ਜਾਣਕਾਰੀਆਂ ਸੀ ਇਹ ਬਾਹਰ ਜਾ ਰਹੀਆਂ ਸੀ ਔਰ ਇਹ ਗੱਲ ਦੀ ਪਹਿਲੀ ਕਨਸੋ ਉਦੋਂ ਲੱਗੀ ਜਦੋਂ ਭਾਰਤ ਤੇ ਸ਼੍ਰੀਲੰਕਾ ਦੇ ਅਧਿਕਾਰੀਆਂ ਦੀ ਦਿੱਲੀ 'ਚ ਬੈਠਕ ਹੋਈ। ਬੈਠਕ ਸ਼ੁਰੂ ਹੁੰਦਿਆਂ ਹੀ ਸ਼੍ਰੀਲੰਕਾ ਦੇ ਅਧਿਕਾਰੀਆਂ ਨੇ ਭਾਰਤੀ ਅਧਿਕਾਰੀਆਂ ਨੂੰ ਰਾਅ ਦਾ ਇੱਕ ਸਿਰੇ ਦਾ ਗੁਪਤ ਦਸਤਾਵੇਜ਼ ਦਿਖਾਇਆ, ਜਿਹਦੇ ਮਾ ਦੱਸਿਆ ਗਿਆ ਤਾਂ ਕਿ ਸ਼੍ਰੀਲੰਕਾ ਬਾਰੇ ਭਾਰਤ ਸਰਕਾਰ ਵਿੱਚ ਕੀ ਸੋਚ ਹੈ। ਵਿਨੋਦ ਸ਼ਰਮਾ ਤੇ ਜੀ ਕੇ singh ਨੇ ਦਾ ਵੀਕ ਰਸਾਲੇ ਦੇ ਸਤਾਰਾਂ ਫਰਵਰੀ ਉੱਨੀ ਸੌ ਪਚਾਸੀ ਦੇ ਅੰਕ ਮਾ ਲਿਖਿਆ ਸੀ ਕਿ ਭਾਰਤ ਦੇ ਲਈ ਇਹ ਇੱਕ ਸ਼ਰਮਿੰਦਾ ਕਰਨ ਵਾਲਾ ਦਸਤਾਵੇਜ਼ ਸੀਗਾ। ਸੂਹੀਆ ਅਫਸਰ ਇਸ ਬਾਰੇ ਹੈਰਾਨ ਸਨ ਕਿ ਜੋ ਦਸਤਾਵੇਜ਼ ਭਾਰਤ ਦੇ ਸਿਰਮੌਰ ਅਹੁਦਿਆਂ ਉੱਤੇ ਬੈਠੇ ਲੋਕਾਂ ਲਈ ਲਿਖਿਆ ਗਿਆ ਤਾਂ ਇਹ ਸ਼੍ਰੀਲੰਕਾ ਦੇ ਕੋਲ ਕਿਵੇਂ ਪਹੁੰਚ ਗਿਆ। ਤਾਂ ਉਹ ਦਸਤਾਵੇਜ਼ ਦੀਆਂ ਸਿਰਫ ਤਿੰਨ ਨਕਲਾਂ ਬਣਾਈਆਂ ਗਈਆਂ ਸੀਗੀਆਂ, ਦੋ ਰਾਅ ਦੇ ਵੱਡੇ ਅਫਸਰਾਂ ਕੋਲ ਸੀ ਤੇ ਇੱਕ ਪ੍ਰਧਾਨ ਮੰਤਰੀ ਦੇ ਦਫ਼ਤਰ ਨੂੰ ਭੇਜੀ ਗਈ ਸੀ। ਹੁਣ ਸੂਹੀਆ ਅਧਿਕਾਰੀਆਂ ਨੂੰ ਇਹ ਜਾਣਨ ਮਾ ਦਿਲਚਸਪੀ ਸੀ ਕਿ ਇਹ ਸਿਰੇ ਦਾ ਗੁਪਤ ਕਾਗਜ਼ ਹੈ ਜਿਹੜਾ ਕੋਲੰਬੋ ਤੱਕ ਕਿਵੇਂ ਪਹੁੰਚਿਆ। ਮਨੋਜ ਸ਼ਰਮਾ ਤੇ ਜੀ ਕੇ singh ਲਿਖਦੇ ਹੈ ਕਿ ਮਗਰਲੀ ਜਾਂਚ ਤੋਂ ਪਤਾ ਲੱਗਿਆ ਕਿ ਇੱਕ ਫਰਾਂਸੀਸੀ ਅਧਿਕਾਰੀ ਨੇ ਕੁਮਾਰ ਨਰਾਇਣ ਦੇ ਰਾਹੀਂ ਇਹ ਦਸਤਾਵੇਜ਼ ਹਾਸਲ ਕਰਕੇ ਸ਼੍ਰੀਲੰਕਾ ਤੱਕ ਪਹੁੰਚਾਇਆ ਸੀਗਾ। ਹੁਣ ਜਾਂਚ ਅਧਿਕਾਰੀਆਂ ਨੇ ਦੱਸਿਆ ਸੀ ਕਿ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਨਰਾਇਣ ਫਰਾਂਸੀਸੀ ਸੂਹੀਆ ਏਜੰਸੀ ਲਈ ਕੰਮ ਕਰ ਰਿਹਾ ਸੀ।
ਇਹਨੂੰ ਭਾਰਤ ਮਾ ਫਰਾਂਸ ਦੇ ਕਾਰੋਬਾਰੀ ਤੇ ਰੱਖਿਆ ਹਿੱਤਾਂ ਦੇ ਬਾਰੇ ਜਾਣਕਾਰੀ ਇਕੱਠੀ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਭਾਰਤ 'ਚ ਉਸ ਸਮੇਂ ਰੱਖਿਆ ਬਾਜ਼ਾਰ ਖੁੱਲ੍ਹ ਰਿਹਾ ਸੀ ਤੇ ਫਰਾਂਸ ਦੀ ਕੋਸ਼ਿਸ਼ ਸੀ ਕਿ ਕਿਸੇ ਤਰ੍ਹਾਂ ਇਸ ਉੱਤੇ ਕਬਜ਼ਾ ਕੀਤਾ ਜਾਵੇ। ਨਰੈਣ ਫਰਾਂਸੀਸੀ ਜਾਸੂਸੀ ਸੰਸਥਾ ਡੀ ਜੀ ਐਸ ਈ ਦੇ ਲਈ ਸੱਤ ਸਾਲਾਂ ਤੱਕ ਕੰਮ ਕਰਦਾ ਰਿਹਾ। ਇਹਦਾ ਡੀ ਜੀ ਐਸ ਈ ਦੇ ਨਾਲ ਸੰਪਰਕ ਅਲੈਗਜ਼ੈਂਡਰੋ ਦਾ ਮੋਰੈਂਚੋ ਦੇ ਕਾਰਜਕਾਲ 'ਚ ਸ਼ੁਰੂ ਹੋਇਆ ਸੀ ਤੇ ਸੰਨ ਅਠਾਰਾਂ ਸੌ ਇਕਿਆਸੀ ਬਿਆਸੀ ਦੇ ਦੌਰਾਨ ਜਦੋਂ ਪਾਇਰੇ ਮਾਰੋ ਸੰਸਥਾ ਦਾ ਮੁਖੀ ਬਣਿਆ ਤਾਂ ਇਹ ਸੰਪਰਕ ਆਪਣੇ ਸਿਖਰ ਨੂੰ ਪਹੁੰਚ ਗਿਆ। ਤਾਂ ਸੰਨ ਉੱਨੀ ਸੌ ਬਿਆਸੀ ਮਾ ਫਰਾਂਸ ਨੂੰ ਛਿਆਲੀ ਮਿਰਾਜ ਦੋ ਹਜ਼ਾਰ ਐਚ ਤੇ ਤੇਰਾਂ ਮਿਰਾਜ ਦੋ ਹਜ਼ਾਰ ਟੀ ਐਚ ਲੜਾਕੂ ਜਹਾਜ਼ਾਂ ਦੀ ਪੂਰਤੀ ਕਰਨ ਦਾ ਠੇਕਾ ਮਿਲਿਆ ਤੇ ਇਹਦੀ ਗੁੰਜਾਇਸ਼ ਰੱਖੀ ਗਈ ਸੀ ਕਿ ਇੱਕ ਸੌ ਦਸ ਜਹਾਜ਼ ਹੋਰ ਖਰੀਦੇ ਜਾ ਸਕਦੇ। ਸਾਲਾਂ ਬਾਅਦ ਪਾਇਰੋ ਮਾਰਿਓ ਨੇ ਸ਼ੇਖੀ ਮਾਰੀ ਸੀ ਕਿ ਉਹਦੀ ਅਗਵਾਈ 'ਚ ਭਾਰਤ ਦੇ ਰੱਖਿਆ ਮੰਤਰਾਲੇ 'ਚ ਸੰਨ ਲਾਉਣਾ ਉਹਦੀ ਵੱਡੀ ਉਪਲਬਧੀ ਸੀਗੀ, ਜਿਹਦੇ ਕਾਰਨ ਫਰਾਂਸ ਮਿਰਾਜ ਜਹਾਜ਼ ਭਾਰਤ ਨੂੰ ਵੇਚਣ ਮਾ ਸਫਲ ਹੋ ਰਿਹਾ ਸੀ। ਇਸ ਪੂਰੇ ਮਿਸ਼ਨ ਨੂੰ ਆਪਰੇਸ਼ਨ ਨਿਕੋਬਾਰ ਦਾ ਨਾਂ ਦਿੱਤਾ ਗਿਆ ਸੀ। ਹਾਲਾਂਕਿ ਇਹ ਕਹਿਣ ਦੀ ਕੋਈ ਬੁਨਿਆਦ ਨਹੀਂ ਕਿ ਫਰਾਂਸ ਨੂੰ ਇਹ ਠੇਕਾ ਦਿੱਤੇ ਜਾਣ 'ਚ ਇਸ ਜਾਸੂਸੀ ਕਾਂਡ ਦੀ ਕੋਈ ਮਤਲਬ ਕਿ ਲਿੰਕ ਹੈ। ਭਾਰਤ ਤੇ ਫਰਾਂਸ ਦਾ ਜਿਹੜਾ ਕਰਾਰ ਹੋਇਆ ਸੀ, ਸਮਝੌਤਾ, ਇਹ ਹੋਣ ਤੋਂ ਪਹਿਲਾਂ ਰੂਸ ਨੇ ਆਪਣੇ ਰੱਖਿਆ ਮੰਤਰੀ ਦਮਿੱਤਰੀ ਓਸਤੀਨੋਵ ਨੂੰ ਇਸ ਮਿਸ਼ਨ ਦੇ ਨਾਲ ਦਿੱਲੀ ਭੇਜਿਆ ਸੀ ਕਿ ਉਹ ਭਾਰਤ ਨੂੰ ਫਰਾਂਸੀਸੀ ਜਹਾਜ਼ਾਂ ਦੀ ਥਾਂ ਰਸ਼ੀਅਨ ਜਹਾਜ਼ ਖਰੀਦਣ ਲਈ ਮਨਾਉਣ, ਪਰ ਉਹ ਸਫਲ ਨਹੀਂ ਹੋਇਆ। ਹੁਣ ਕੁਮਾਰ ਨਰੈਣ ਉੱਤੇ ਸ਼ੱਕ ਕਿਵੇਂ ਹੋਇਆ? ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਦਿੱਲੀ ਮਾ ਹਾਈ ਅਲਰਟ ਸੀ ਤੇ ਸੱਤਾ ਦੇ ਗਲਿਆਰਿਆਂ ਨਾਲ ਜੁੜਿਆ ਹਰ ਬੰਦਾ ਸ਼ੱਕ ਦੇ ਘੇਰੇ ਮਾ ਥਾ। ਇੱਕ ਸਮਾਂ ਐਦਾਂ ਦਾ ਆਇਆ ਜਦੋਂ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦਫ਼ਤਰ ਦੇ ਵੱਡੇ ਅਫਸਰਾਂ ਉੱਤੇ ਵੀ ਨਿਗਾਹ ਰੱਖੀ ਜਾਣ ਲੱਗੀ, ਪਰ ਪ੍ਰਧਾਨ ਮੰਤਰੀ ਦਫ਼ਤਰ 'ਚ ਕੁਮਾਰ ਦਾ ਕਨੈਕਸ਼ਨ ਇਹਦੇ ਬਾਵਜੂਦ ਕਿਸੇ ਦੇ ਨਜ਼ਰ ਹੀ ਨਹੀਂ ਚੜ੍ਹਿਆ। ਕੁਮਾਰ ਨਰੈਣ ਸੰਯੋਗ ਨਾਲ ਪੁਲਿਸ ਦੇ ਹੱਥੇ ਚੜ੍ਹ ਗਿਆ। ਕੁਦਰਤੀਓਂ ਸੀ ਬੀ ਆਈ ਦੇ ਵਿੱਚ ਕੰਮ ਕਰਨ ਵਾਲੇ ਵੇਦ ਪ੍ਰਕਾਸ਼ ਇਹ ਅਕਸਰ ਆਪਣੇ ਦੋਸਤ ਸੁਭਾਸ਼ ਸ਼ਰਮਾ ਦੀ ਫੋਟੋ ਕਾਪੀ ਕਰਨ ਦੀ ਦੁਕਾਨ ਤੇ ਜਾਇਆ ਕਰਦੇ ਸੀ। ਦੁਕਾਨ ਮਾ ਰੌਸ਼ਨੀ ਬਹੁਤ ਰਹਿੰਦੀ ਸੀ। ਅਚਾਨਕ ਉਹਦੀ ਨਜ਼ਰ ਫੋਟੋ ਕਾਪੀ ਕੀਤੇ ਜਾ ਰਹੇ ਇੱਕ ਪੰਨੇ ਉੱਤੇ ਪਈ, ਜਿਹਦੇ ਉੱਤੇ ਲਿਖਿਆ ਸੀ ਸੈਂਟਰਲ ਇੰਟੈਲੀਜੈਂਸ ਬਿਊਰੋ। ਵੇਦ ਪ੍ਰਕਾਸ਼ ਆਪਣੇ ਤਜਰਬੇ ਤੋਂ ਜਾਣਦਾ ਸੀ ਕਿ ਇੰਟੈਲੀਜੈਂਸ ਬਿਊਰੋ ਆਪਣੇ ਕਿਸੇ ਵੀ ਅੰਦਰੂਨੀ ਕਾਗਜ਼ ਨੂੰ ਬਾਹਰ ਲਿਜਾਣ ਦਾ ਹੁਕਮ ਨਹੀਂ ਦਿੰਦਾ, ਆਗਿਆ ਨਹੀਂ ਦਿੰਦਾ ਮਤਲਬ।
ਹੁਣ ਆਈਬੀ ਦੇ ਅਹਿਮ ਕਾਗਜ਼ਾਂ ਦੀ ਫੋਟੋਕਾਪੀ ਦੀ ਗੱਲ ਕਰੀਏ ਤਾਂ ਵੇਦ ਪ੍ਰਕਾਸ਼ ਕਮਰੇ ਦੇ ਖੂੰਜੇ 'ਚ ਪਈ ਇੱਕ ਕੁਰਸੀ ਤੇ ਬਹਿ ਗਿਆ। ਫੋਟੋਕਾਪੀ ਕਰਾਉਣ ਵਾਲੇ ਬੰਦੇ ਸੁਭਾਸ਼ ਸ਼ਰਮਾ ਦੀ ਉਹਦੇ ਵੱਲ ਪਿੱਠ ਸੀ। ਉਹਨੇ ਦੇਖਿਆ ਕਿ ਇੰਟੈਲੀਜੈਂਸ ਬਿਊਰੋ ਦੇ ਕਾਗਜ਼ ਪ੍ਰਧਾਨ ਮੰਤਰੀ ਦਫ਼ਤਰ ਤੇ ਰਾਸ਼ਟਰਪਤੀ ਭਵਨ ਦੇ ਲਈ ਮਾਰਕ ਕੀਤੇ ਗਏ। ਇਹ ਕਾਗਜ਼ ਅਸਾਮ, ਕਸ਼ਮੀਰ, ਭਾਰੀ ਉਦਯੋਗ ਤੇ ਪਾਕਿਸਤਾਨ ਨਾਲ ਜੁੜੇ ਹੋਏ ਸੀ। ਇਹ ਤੋਂ ਬਾਅਦ ਵੇਦ ਪ੍ਰਕਾਸ਼ ਇਸ ਉਮੀਦ ਨਾਲ ਆਪਣੇ ਦੋਸਤ ਦੀ ਦੁਕਾਨ ਉੱਤੇ ਹਰ ਰੋਜ਼ ਜਾਣ ਲੱਗਿਆ ਕਿ ਉਹਦੀ ਮੁਲਾਕਾਤ ਇੱਕ ਵਾਰ ਫੋਟੋ ਕਾਪੀ ਕਰਾਉਣ ਵਾਲੇ ਨਾਲ ਜ਼ਰੂਰ ਹੋਊਗੀ। ਇਹ ਸਿਲਸਿਲਾ ਕਈ ਦਿਨਾਂ ਤੱਕ ਜਾਰੀ ਰਿਹਾ। ਇਹਨਾਂ ਕਾਗਜ਼ਾਂ 'ਮਾ ਭਾਰਤ ਦੀਆਂ ਅੰਦਰੂਨੀ ਤੇ ਬਾਹਰੀ ਚੁਣੌਤੀਆਂ ਬਾਰੇ ਇੰਟੈਲੀਜੈਂਸ ਬਿਊਰੋ ਦੀ ਸੂਹੀਆ ਜਿਹੜੀ ਇਹ ਸੰਖੇਪ ਹੁੰਦੀ ਸੀ ਮੋਟੀ-ਮੋਟੀ ਜੀ। ਦਿਲਚਸਪ ਗੱਲ ਤਾਂ ਇਹ ਸੀ ਕਿ ਇਹਨਾਂ ਦਸਤਾਵੇਜ਼ਾਂ ਨੂੰ ਦਿੱਲੀ ਦੇ ਐਨ ਵਿਚਕਾਰ ਕਨਾਟ ਪਲੇਸ 'ਚ ਫੋਟੋਕਾਪੀ ਕੀਤਾ ਜਾ ਰਿਹਾ ਸੀ। ਹੁਣ ਜਦੋਂ ਵੇਦ ਪ੍ਰਕਾਸ਼ ਨੂੰ ਪੂਰਾ ਭਰੋਸਾ ਹੋ ਗਿਆ ਤਾਂ ਉਹਨੇ ਆਪਣੇ ਸਾਬਕਾ ਬੌਸ ਤੇ ਇੰਟੈਲੀਜੈਂਸ ਬਿਊਰੋ 'ਚ ਵਧੀਕ ਨਿਰਦੇਸ਼ਕ ਜੇ ਐਨ ਰੋਏ ਇਹਦੇ ਨਾਲ ਗੱਲ ਕੀਤੀ ਤੇ ਸਾਰੀ ਗੱਲ ਇਹਨੂੰ ਦੱਸੀ। ਰੋਏ ਨੇ ਜਾਂਚ ਖਾਤਰ ਕੁਝ ਕੁ ਅਧਿਕਾਰੀਆਂ ਨੂੰ ਫੋਟੋਕਾਪੀ ਵਾਲੀ ਦੁਕਾਨ ਪਰ ਭੇਜਿਆ, ਪਰ ਕੁਝ ਵੀ ਠੋਸ ਨਿਕਲ ਕੇ ਸਾਹਮਣੇ ਨਹੀਂ ਆਇਆ। ਹੁਣ ਦੋਸਤੋ, ਜਾਸੂਸੀ ਰੈਕਟ ਮਾ ਸ਼ਾਮਲ ਸਾਰੇ ਲੋਕਾਂ ਦੀ ਪਛਾਣ ਕਿੱਦਾਂ ਹੋਈ? ਹੁਣ ਵੇਦ ਪ੍ਰਕਾਸ਼ ਇਹਦੇ ਸਬੂਤ ਇਕੱਠੇ ਕਰਨਾ ਚਾਹੁੰਦਾ ਸੀ। ਇਹਨੇ ਇੱਕ ਦਿਨ ਉਸ ਚਪੜਾਸੀ ਦਾ ਲਿਆਂਦਾ ਇੱਕ ਕਾਗਜ਼ ਚੋਰੀ ਕਰਕੇ ਆਪਣੇ ਕੋਟ ਦੀ ਜੇਬ ਮਾ ਪਾ ਲਿਆ। ਉਹਨੇ ਕਾਗਜ਼ ਨੂੰ ਪੜ੍ਹਿਆ ਤਾਂ ਦੇਖਿਆ ਕਿ ਉਹ ਇੰਟੈਲੀਜੈਂਸ ਬਿਊਰੋ ਦਾ ਇੱਕ ਕਾਗਜ਼ ਸੀ। ਹੁਣ ਉਹਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਉਹਨਾਂ ਦਾ ਸ਼ੱਕ ਹੈ ਜਿਹੜਾ ਸਹੀ ਤਾ। ਤਾਂ ਉੱਥੋਂ ਹੀ ਉਹ ਸਿੱਧਾ ਰੋਏ ਕੋਲ ਗਿਆ। ਰੋਏ ਇਹ ਦੇਖਦੇ ਹੀ ਉਛਲ ਪਿਆ ਤੇ ਪੂਰੇ ਮਾਮਲੇ ਦੀ ਜਾਂਚ ਕਰਵਾਉਣ ਦਾ ਇਹਨੇ ਫੈਸਲਾ ਕਰ ਲਿਆ। ਤਾਂ ਵੇਦ ਪ੍ਰਕਾਸ਼ ਨੇ ਉਹਨੂੰ ਕਿਹਾ ਕਿ ਦੁਕਾਨ ਦਾ ਮਾਲਕ ਇਸ ਕੰਮ ਮਾ ਸ਼ਾਮਲ ਨਹੀਂ ਹੈ, ਇਸ ਲਈ ਉਹਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇੰਟੈਲੀਜੈਂਸ ਬਿਊਰੋ ਦੇ ਲੋਕਾਂ ਨੇ ਸਾਦੇ ਕੱਪੜਿਆਂ ਮਾ ਫੋਟੋਕਾਪੀ ਜਿਹੜੀ ਦੁਕਾਨ ਸੀ ਫੋਟੋਕਾਪੀ ਵਾਲੀ, ਇਹਦੀ ਨਿਗਰਾਨੀ ਸ਼ੁਰੂ ਕਰਤੀ। ਤਾਂ ਅਗਲੇ ਦਿਨ ਜਦੋਂ ਚਪੜਾਸੀ ਕਾਗਜ਼ ਕਾਪੀ ਕਰਵਾ ਕੇ ਦੁਕਾਨ ਤੋਂ ਨਿਕਲਿਆ ਤਾਂ ਵੇਦ ਪ੍ਰਕਾਸ਼ ਨੇ ਆਈਬੀ ਦੇ ਆਦਮੀ ਨੂੰ ਉਹਦੇ ਮਗਰ ਲਾਤਾ। ਔਰ ਜਦੋਂ ਕਹਿੰਦੇ ਇਹ ਪਤਾ ਲੱਗਿਆ ਕਿ ਇਹ ਬੰਦਾ ਐਸ ਐਲ ਐਮ ਮਾਣਕ ਲਾਲ ਦੇ ਹੈਲੀ ਰੋਡ ਵਾਲੇ ਦਫ਼ਤਰ ਤੋਂ ਆਇਆ ਏ, ਤਾਂ ਉਸ ਦਫ਼ਤਰ ਉੱਤੇ ਵੀ ਚੌਵੀ ਘੰਟੇ ਦੀ ਨਿਗਰਾਨੀ ਬਿਠਾਤੀ। ਕਈ ਦਿਨਾਂ ਦੀ ਨਿਗਰਾਨੀ ਤੋਂ ਬਾਅਦ ਇਸ ਰੈਕਟ ਵਿੱਚ ਸ਼ਾਮਲ ਲੋਕਾਂ ਦੀ ਪਛਾਣ ਕਰ ਲਈ ਗਈ। ਫਿਰ ਹੁਣ ਪੈਂਦਾ ਛਾਪਾ। ਇਹ ਤੋਂ ਅਣਜਾਣ ਜਿਹੜਾ ਮੇਨ ਸੀ ਜਸੂਸ ਕੁਮਾਰ ਨਰੈਣ, ਇਹ ਆਪਣੇ ਦਫ਼ਤਰ ਮਾ ਪੀ ਐਮ ਓ 'ਚ ਕੰਮ ਕਰ ਰਿਹਾ ਸੀ, ਜਿਹੜਾ ਗੋਪਾਲਨ, ਪੀ ਗੋਪਾਲਨ, ਇਹਦੀ ਉਡੀਕ ਕਰ ਰਿਹਾ ਸੀ। ਹੁਣ ਕਰੀਬ ਗਿਆਰਾਂ ਵਜੇ ਰਾਤ ਨੂੰ ਗੋਪਾਲਨ ਇੱਕ ਬਰੀਫ ਕੇਸ ਲੈ ਕੇ ਨਰੈਣ ਕੋਲ ਪਹੁੰਚਿਆ। ਕੁਮਾਰ ਨੇ ਉਹਨਾਂ ਦੇ ਖਾਤਰ ਵਿਸਕੀ ਦੀ ਇੱਕ ਬੋਤਲ ਖੋਲ੍ਹੀ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ। ਉਦੋਂ ਹੀ ਉਹਨੂੰ ਦਰਵਾਜ਼ੇ ਉੱਤੇ ਇੱਕ ਦਸਤਕ ਸੁਣਾਈ ਦਿੱਤੀ। ਤਾਂ ਦਰਵਾਜ਼ਾ ਖੁੱਲ੍ਹਦੇ ਇੰਟੈਲੀਜੈਂਸ ਬਿਊਰੋ ਦੀ ਟੀਮ ਕਮਰੇ ਮਾ ਦਾਖਲ ਹੋਈ ਤੇ ਉਹਨੂੰ ਕੁਮਾਰ ਦੀ ਮੇਜ਼ ਉੱਤੇ ਸਿਰਫ ਡੇਢ ਘੰਟਾ ਪਹਿਲਾਂ ਹੋਈ ਕੈਬਨਿਟ ਮੀਟਿੰਗ ਦੇ ਨੋਟਿਸ ਮਿਲੇ।
ਟੀਮ ਨੇ ਕੁਮਾਰ ਤੇ ਗੋਪਾਲਨ ਨੂੰ ਆਪਣੀ ਥਾਂ ਤੇ ਬੈਠੇ ਰਹਿਣ ਲਈ ਕਿਹਾ ਵੀ ਬੰਦੇ ਦੇ ਪੁੱਤ ਬਣ ਕੇ ਬਹਿ ਜਾਓ, ਔਰ ਪੂਰੇ ਦਫ਼ਤਰ ਦੀ ਤਲਾਸ਼ੀ ਲੈਣ ਲੱਗ ਪਏ। ਇਹ ਤਲਾਸ਼ੀ ਅਗਲੇ ਦਿਨ ਸਵੇਰ ਤੱਕ ਚੱਲਦੀ ਰਹੀ। ਟੀਮ ਨੂੰ ਬੜੀਆਂ ਟੌਪ ਦੀਆਂ ਕਹਿੰਦੇ ਸਕੌਚ ਤੇ ਵਿਸਕੀ ਦੀਆਂ ਚੌਦਾਂ ਬੋਤਲਾਂ ਮਿਲੀਆਂ। ਨਰੈਣ ਤੇ ਗੋਪਾਲਨ ਨੂੰ ਪੁੱਛਗਿੱਛ ਲਈ ਲਾਲ ਕਿਲੇ ਲਿਜਾਇਆ ਗਿਆ। ਸਤਾਰਾਂ ਜਨਵਰੀ ਦੀ ਰਾਤ ਨੂੰ ਤਿਲਕ ਮਾਰਗ ਪੁਲਿਸ ਸਟੇਸ਼ਨ, ਤਿਲਕ ਮਾਰਗ ਜਿਹੜਾ ਪੁਲਿਸ ਸਟੇਸ਼ਨ ਹੈ, ਇਹਦੇ ਮਾ ਉਹਨਾਂ ਅੱਠ ਜਣਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ, ਜਿਨ੍ਹਾਂ ਨੇ ਕੌਮੀ ਸੁਰੱਖਿਆ ਨਾਲ ਜੁੜੇ ਦਸਤਾਵੇਜ਼ਾਂ ਤੱਕ ਪਹੁੰਚ ਕਾਇਮ ਕਰਕੇ ਉਹ ਵਿਦੇਸ਼ੀ ਲੋਕਾਂ ਨੂੰ ਵੇਚੇ ਸੀਗੇ। ਤਾਂ ਦੋਸਤੋ, ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ ਕਸ਼ਮੀਰੀ ਟੀ ਐਨ ਖੈਰ ਸੀਗਾ, ਜੋ ਪੀ ਐਮ ਦੇ ਮੁੱਖ ਸੈਕਟਰੀ ਪੀ ਸੀ ਅਲੈਗਜ਼ੈਂਡਰ ਦਾ ਪੀ ਏ ਸੀ, ਔਰ ਅਲੈਗਜ਼ੈਂਡਰ ਦਾ ਨਿੱਜੀ ਸਹਾਇਕ ਵਜੋਂ ਉਹਦੀ ਪਹੁੰਚ ਪੂਰੇ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਸੀਗੀ। ਇੱਕ ਹੋਰ ਜਣੇ ਕੇ ਕੇ ਮਲਹੋਤਰਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਕਿ ਗ੍ਰਹਿ ਮੰਤਰਾਲੇ ਤੋਂ ਬਦਲ ਕੇ ਪ੍ਰਧਾਨ ਮੰਤਰੀ ਦੇ ਦਫ਼ਤਰ ਆਇਆ ਸੀ। ਹੁਣ ਗ੍ਰਿਫਤਾਰ ਕੀਤਾ ਗਿਆ ਇੱਕ ਹੋਰ ਜਣਾ ਸੀ ਰਾਸ਼ਟਰਪਤੀ ਦਾ ਪ੍ਰੈਸ ਸਲਾਹਕਾਰ ਤਰਲੋਚਨ singh ਦਾ ਸੀਨੀਅਰ ਨਿੱਜੀ ਸਹਾਇਕ ਐਸ ਸ਼ੰਕਰਨ। ਮਦੁਰਈ ਦੇ ਰਹਿਣ ਵਾਲੇ ਸ਼ੰਕਰਨ ਪਿਛਲੇ ਵੀਹ ਸਾਲਾਂ ਤੋਂ ਜ਼ਿਆਦਾ ਟਾਈਮ ਤੋਂ ਰਾਸ਼ਟਰਪਤੀ ਦੇ ਅਮਲੇ ਵਿੱਚ ਸੀਗਾ ਤੇ ਪ੍ਰੈਜ਼ੀਡੈਂਸ਼ੀਅਲ ਇਸਟੇਟ ਵਿੱਚ ਇਹ ਰਹਿੰਦਾ ਸੀ। ਤਾਂ ਕਈ ਦਿਨਾਂ ਦੀ ਪੁੱਛਗਿੱਛ ਤੋਂ ਬਾਅਦ ਕੁਮਾਰ ਨੂੰ ਤਿਹਾੜ ਜੇਲ੍ਹ ਪਹੁੰਚਾ ਦਿੱਤਾ ਗਿਆ। ਕੁਮਾਰ ਨਰੈਣ ਨੂੰ ਜੇਲ੍ਹ ਦੇ ਮਾਹੌਲ ਦੇ ਕੁਮਾਰ ਦੀ ਸਿਹਤ ਉੱਤੇ ਬੜਾ ਬੁਰਾ ਅਸਰ ਪਾਇਆ ਔਰ ਉਹ ਬਿਮਾਰ ਰਹਿਣ ਲੱਗ ਪਿਆ। ਉਹਨੂੰ ਡਰ ਤਾ ਕਿ ਉਹਦਾ ਜੇਲ੍ਹ ਵਿੱਚ ਕਤਲ ਹੋ ਜਾਣਾ ਔਰ ਉਹ ਰਾਤਾਂ ਨੂੰ ਉੱਠ ਉੱਠ ਕੇ ਚੀਕਾਂ ਲੱਗ ਪਿਆ ਮਾਰਨ। ਤਿਹਾੜ ਜੇਲ੍ਹ ਦੇ ਸਾਬਕਾ ਪ੍ਰੈਸ ਅਧਿਕਾਰੀ ਸੁਨੀਲ ਗੁਪਤਾ ਇਹ ਕਹਿੰਦਾ ਕਹਿੰਦਾ ਕੁਮਾਰ ਹਰ ਸਮੇਂ ਰੋਂਦਾ ਰਹਿੰਦਾ ਤਾ। ਗ੍ਰਿਫਤਾਰ ਹੋਣ ਤੋਂ ਪਹਿਲੇ ਦੋ ਮਹੀਨਿਆਂ ਵਿੱਚ ਉਹਦਾ ਵੀਹ ਕਿੱਲੋ ਭਾਰ ਘਟ ਗਿਆ। ਅਸੀਂ ਉਹਨਾਂ ਨੂੰ ਮਜ਼ਾਕ ਵੀ ਕਰਦੇ ਸੀ ਕਿ ਉਹਦਾ ਭਾਰ ਘਟਣਾ ਚੰਗੀ ਗੱਲ ਹੈ, ਹੁਣ ਉਹ ਲੰਬੇ ਸਮੇਂ ਤੱਕ ਜਿਉਂਦਾ ਰਹੂਗਾ। ਹੁਣ ਕੁਮਾਰ ਨਰੈਣ ਨੇ ਕਿੱਦਾਂ ਜ਼ੁਲਮ ਕਬੂਲਿਆ ਜੁਰਮ? ਹੁਣ ਇਹਨਾਂ ਗ੍ਰਿਫਤਾਰੀਆਂ ਨੂੰ ਜਨਤਕ ਨਹੀਂ ਕੀਤਾ ਗਿਆ ਸੀ, ਪਰ ਦਾ ਹਿੰਦੂ ਦਾ ਹਿੰਦੂ ਦੇ ਜੀ ਕੇ ਰੈਡੀ, ਇਹਨੂੰ ਇਹਦੀ ਭਿਣਕ ਪੈ ਗਈ, ਮਤਲਬ ਜਿਹੜਾ ਉਹ ਸੀਗਾ ਪ੍ਰਕਾਸ਼ਕ ਸੀ ਅਖਬਾਰ ਦਾ, ਤਾਂ ਇਹਨੇ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਕਰਤੀ ਖਬਰ ਇਹ। ਚਾਰ ਫਰਵਰੀ ਉੱਨੀ ਸੌ ਪਚਾਸੀ ਨੂੰ ਐਸ ਐਮ ਐਲ ਮਾਣਕ ਲਾਲ ਨੇ ਕੁਮਾਰ ਨਰੈਣ ਨੂੰ ਨੌਕਰੀ ਤੋਂ ਬਰਖਾਸਤ ਕਰਤਾ। ਕੁਮਾਰ ਨਰੈਣ ਨੇ ਫਿਰ ਪੰਦਰਾਂ ਪੰਨਿਆਂ ਦੇ ਇਕਬਾਲੀਆ ਬਿਆਨ ਮਾ ਇਹ ਕਬੂਲ ਕੀਤਾ ਕਿ ਇਸ ਜਾਸੂਸੀ ਕੇਸ 'ਚ ਘੱਟ ਤੋਂ ਘੱਟ ਤਿੰਨ ਦੇਸ਼ ਸ਼ਾਮਲ ਸੀਗੇ ਔਰ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਉਹਨਾਂ ਨੂੰ ਨਗਦ ਪੈਸਿਆਂ ਦੇ ਬਦਲੇ ਗੁਪਤ ਦਸਤਾਵੇਜ਼ ਮੁਹੱਈਆ ਕਰਵਾਉਂਦੇ ਰਹੇ। ਕੁਮਾਰ ਨੇ ਆਪਣੇ ਰੋਜ਼ਗਾਰਦਾਤਾ ਮਾਣਕ ਲਾਲ ਬਾਰੇ ਵੀ ਕਿਹਾ ਕਿ ਉਹਨਾਂ ਨੇ ਵੀ ਇਹਨਾਂ ਜਾਣਕਾਰੀਆਂ ਦਾ ਲਾਹਾ ਲਿਆ। ਹੁਣ ਪੀ ਸੀ ਅਲੈਗਜ਼ੈਂਡਰ ਦਾ ਅਸਤੀਫੇ ਦੀ ਜੇ ਆਪਾਂ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦਾ ਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ, ਇਹਨੇ ਪੂਰੇ ਮਾਮਲੇ ਦੀ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨੇ ਆਪਣੀ ਆਤਮ ਕਥਾ Through the Corridors of Power ਇਹਦੇ ਮਾ ਲਿਖਦਾ ਉਹ ਕਿ ਅਠਾਰਾਂ ਜਨਵਰੀ ਉੱਨੀ ਸੌ ਪਚਾਸੀ ਨੂੰ ਮੁੱਖ ਸੈਕਟਰੀ ਵਜੋਂ ਮੇਰੀਆਂ ਸੇਵਾਵਾਂ ਦਾ ਸਭ ਤੋਂ ਸਿਆਹ ਕਾਲਾ ਦਿਨ ਸਾਬਤ ਹੋਇਆ।
ਉਹ ਕਹਿੰਦਾ ਕਿ ਉਸ ਸਵੇਰ ਮੈਨੂੰ ਇਹ ਹਿਲਾ ਦੇਣ ਵਾਲੀ ਖਬਰ ਪਤਾ ਲੱਗੀ ਕਿ ਮੇਰੇ ਨਿੱਜੀ ਸੈਕਟਰੀ ਤੇ ਤਿੰਨ ਨਿੱਜੀ ਸਹਿਯੋਗੀਆਂ ਨੂੰ ਮੇਰੇ ਦਫ਼ਤਰ ਦੀਆਂ ਗੁਪਤ ਜਾਣਕਾਰੀਆਂ ਕੁਝ ਕਾਰੋਬਾਰੀ ਸੰਸਥਾਵਾਂ ਨੂੰ ਲੀਕ ਕਰਨ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤਾ ਗਿਆ ਹੈ। ਉਹ ਕਹਿੰਦਾ ਮੇਰੀ ਤੁਰੰਤ ਪ੍ਰਤੀਕਿਰਿਆ ਸੀ ਕਿ ਮੈਂ ਇਸ ਮਾਮਲੇ ਦੀ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇਵਾਂ। ਉਹ ਕਹਿੰਦਾ ਮੈਂ ਤਿੰਨ ਵਜੇ ਪ੍ਰਧਾਨ ਮੰਤਰੀ ਨੂੰ ਮਿਲਣ ਗਿਆ। ਉਸ ਸਮੇਂ ਤਿੰਨ ਸੀਨੀਅਰ ਸਹਿਯੋਗੀ ਨਰਸਿਮਹਾ ਰਾਓ, ਬੀ ਪੀ singh ਤੇ ਐਸ ਬੀ ਚਾਹਵਾਨ ਉਹਨਾਂ ਦੇ ਕੋਲ ਬੈਠੇ ਸੀ। ਮੈਂ ਰਾਜੀਵ ਗਾਂਧੀ ਨੂੰ ਕਿਹਾ, ਕਹਿੰਦਾ ਕਿ ਮੈਂ ਤੁਹਾਡੇ ਨਾਲ ਇਕੱਲਿਆਂ ਮਿਲਣਾ ਚਾਹੁੰਦਾ। ਜਿਵੇਂ ਹੀ ਉਹ ਲੋਕ ਗਏ, ਮੈਂ ਸਾਰੀ ਗੱਲ ਪ੍ਰਧਾਨ ਮੰਤਰੀ ਨੂੰ ਦੱਸੀ ਤੇ ਆਪਣੇ ਅਸਤੀਫੇ ਦੀ ਜਾਣਕਾਰੀ ਉਹਨਾਂ ਨੂੰ ਦਿੱਤੀ। ਹੁਣ ਪੈਰਿਸ ਤੇ ਭਾਰਤ ਦੇ ਰਾਜਦੂਤ ਨਰਿੰਦਰ singh ਨੂੰ ਸੁਨੇਹਾ ਭੇਜ ਕੇ ਦੱਸਿਆ ਗਿਆ ਪੈਰਿਸ ਮਾ ਕਿ ਫਰਾਂਸ ਦੇ ਵਿਦੇਸ਼ ਮੰਤਰੀ ਨੂੰ ਮਿਲ ਕੇ ਭਾਰਤ 'ਚ ਫਰਾਂਸ ਦੇ ਰਾਜਦੂਤ ਨੂੰ ਵਾਪਸ ਸੱਦਣ ਦੀ ਬੇਨਤੀ ਕਰਨ ਤੇ ਇਹ ਵੀ ਕਹਿਣ ਕਿ ਦਿੱਲੀ 'ਚ ਉਹਨਾਂ ਦੇ ਦੂਤਾਵਾਸ ਐਮਬੈਸੀ ਦੇ ਕਰਮਚਾਰੀਆਂ ਦੀ ਗਿਣਤੀ ਦੇ ਬਰਾਬਰ ਹੋਣੀ ਚਾਹੀਦੀ ਹੈ। ਤਾਂ ਚਿਨਮੇ ਗੋਰਖਾ ਆਪਣੀ ਸਵੈ ਜੀਵਨੀ ਸੈਂਟਰਸ ਆਫ ਪਾਵਰ ਇਹਦੇ ਮੈਂ ਲਿਖਦਾ, ਉਹ ਕਹਿੰਦਾ ਫਰਾਂਸ ਦੇ ਰਾਸ਼ਟਰਪਤੀ ਫਰਾਂਸੂਆ ਸਿਤਰਾ ਨੇ ਰਾਜੀਵ ਗਾਂਧੀ ਨੂੰ ਚਿੱਠੀ ਲਿਖ ਕੇ ਕਿਹਾ ਕਿ ਜੋ ਕੁਝ ਵੀ ਹੋਇਆ ਉਹਨੂੰ ਭੁੱਲ ਜਾਣ, ਇਸ ਘਟਨਾ ਨੂੰ ਦੋਹਾਂ ਦੇਸ਼ਾਂ ਦੀ ਦੋਸਤੀ ਦੇ ਵਿਚਕਾਰ ਨਹੀਂ ਆਉਣ ਦਿੱਤਾ ਜਾਊਗਾ। ਬਾਈ ਜਨਵਰੀ ਉੱਨੀ ਸੌ ਪਚਾਸੀ ਨੂੰ ਸਿਤਰਾ ਨੇ ਆਪਣੇ ਭਰਾ ਨੂੰ ਰਾਜੀਵ ਗਾਂਧੀ ਨੂੰ ਮਿਲਣ ਲਈ ਦਿੱਲੀ ਭੇਜਿਆ ਔਰ ਇਹ ਉਹਨਾਂ ਦਾ ਕਹਿਣ ਦਾ ਤਰੀਕਾ ਸੀ ਕਿ ਉਹ ਦੁਖੀ ਹੈ, ਲੇਕਿਨ ਇਸ ਸ਼ਬਦ ਦੀ ਵਰਤੋਂ ਨਹੀਂ ਕੀਤੀ ਗਈ। ਸਭ ਕਹਿਣ ਦੀਆਂ ਗੱਲਾਂ ਸੀ ਮਤਲਬ ਕਿ। ਔਰ ਇਸ ਕਾਂਡ ਦੇ ਵਿੱਚ ਕਹਿ ਦਈਏ ਵੀ ਮੁਲਵਿਸ ਪੋਲੈਂਡ, ਚੈਕੋਸਲੋਵਾਕੀਆ ਤੇ ਪੂਰਬੀ ਜਰਮਨੀ ਦੇ ਕਰਮਚਾਰੀਆਂ ਨੂੰ ਤੁਰੰਤ ਭਾਰਤ ਛੱਡ ਦੇਣ ਲਈ ਕਿਹਾ ਗਿਆ ਵੀ ਉੱਡ ਜਾਓ ਆਪਣਾ। ਪਰ ਨਰਸਿਮਹਾ ਰਾਓ ਦਾ ਸਲਾਹ ਤੇ ਨਰਸਿਮਹਾ ਰਾਓ ਦੀ ਸਲਾਹ ਤੇ ਰੂਸ ਨੂੰ, ਜਿਹੜੇ ਰੂਸ ਦੇ ਰਾਜਦੂਤ ਸੀਗੇ ਇੱਥੇ ਐਮਬੈਸੀ 'ਚ, ਇਹਨਾਂ ਨੂੰ ਕੁਝ ਨਹੀਂ ਕਿਹਾ ਗਿਆ। ਤਾਂ ਦੋਸਤੋ ਹੁਣ ਸਾਰੇ ਤੇਰਾਂ ਮੁਲਜ਼ਮਾਂ ਦੇ ਖਿਲਾਫ ਸਤਾਰਾਂ ਸਾਲ ਤੱਕ ਮੁਕੱਦਮਾ ਚੱਲਦਾ ਰਿਹਾ। ਉਹਨਾਂ ਸਾਰਿਆਂ ਉੱਤੇ ਗੁਪਤ ਜਾਣਕਾਰੀਆਂ ਵਿਦੇਸ਼ੀ ਏਜੰਟਾਂ ਤੱਕ ਪਹੁੰਚਾਉਣ ਦੇ ਜੁਰਮ ਸਾਬਤ ਹੋਏ। ਉਹਨਾਂ ਚੋਂ ਚਾਰ ਪ੍ਰਧਾਨ ਮੰਤਰੀ ਦੇ ਦਫ਼ਤਰ ਵਿੱਚ ਕੰਮ ਕਰ ਰਹੇ ਸੀ। ਇਹਨਾਂ ਸਾਰਿਆਂ ਨੂੰ ਦਸ ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ, ਪਰ ਫੈਸਲਾ ਆਉਣ ਤੋਂ ਦੋ ਸਾਲ ਪਹਿਲਾਂ ਵੀਹ ਮਾਰਚ ਸੰਨ ਦੋ ਹਜ਼ਾਰ ਨੂੰ ਕੁਮਾਰ ਨਰੈਣ ਦੀ ਮੌਤ ਹੋ ਗਈ। ਇਹ ਸੀ ਦੋਸਤੋ ਸਾਰੇ ਰੈਕਟ ਦੀ ਗੱਲਬਾਤ। ਇੱਦਾਂ ਵੀ ਚੱਕਰਬਾਜ਼ੀਆਂ ਪੈ ਜਾਂਦੀਆਂ ਪ੍ਰਧਾਨ ਮੰਤਰੀ ਦੇ ਦਫ਼ਤਰਾਂ ਦੇ ਵਿੱਚ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।